ਪਾਰਟੀ ਦੀ ਆਪਸੀ ਕਾਂਟੋ ਕਲੇਸ਼ ਕਰਕੇ ਮੇਲਾ ਸਿਆਸਤ ਦੀ ਭੇਟ ਚੜ੍ਹ ਗਿਆ ਸਾਰਾ ਇਹ। ਕੈਬਨਿਟ ਮੰਤਰੀ ਬਲਜੀਤ ਕੌਰ, ਉਹਨਾਂ ਨੂੰ ਪੂਰੇ ਮੇਲੇ ਦੇ ਵਿੱਚੋਂ ਪ੍ਰਸ਼ਾਸਨ ਨੇ ਵੀ, ਸਮਾਜ ਸੇਵੀਆਂ ਨੇ ਵੀ, ਸੁਸਾਇਟੀਆਂ ਨੇ ਵੀ, ਕਲੱਬਾਂ ਨੇ ਵੀ, ਖੇਡਾਂ ਪ੍ਰਮੋਟਰਾਂ ਨੇ ਵੀ ਬਿਲਕੁਲ ਅਣਗੌਲਿਆ ਕਰਤਾ।
ਬਿਲਕੁਲ ਬਿਲਕੁਲ।
ਮੌਜੂਦਾ ਵਿਧਾਇਕ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਦੋਨਾਂ ਦੇ ਫਲੈਕਸ ਬੋਰਡ ਲੱਗੇ, ਇਹਨਾਂ ਦੇ ਸਪੋਰਟਰਾਂ ਵੱਲੋਂ ਸ਼ਹਿਰ ਭਰ ਦੇ ਵਿੱਚ ਲਾਏ ਗਏ। ਜਿੱਥੇ ਜਿੱਥੇ ਗੁਰਦਿੱਤ ਸਿੰਘ ਸੇਖੋਂ ਦੇ ਫਲੈਕਸ ਬੋਰਡ ਲੱਗੇ, ਉਹਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਦੀ ਕਿਤੇ ਫੋਟੋ ਨਹੀਂ। ਤੇ ਕਿਤੇ ਕੁਲਤਾਰ ਸਿੰਘ ਸੰਧਵਾਂ ਦੇ, ਉਹਦੇ ਵਿੱਚ ਗੁਰਦਿੱਤ ਸਿੰਘ ਸੇਖੋਂ ਮੌਜੂਦਾ ਵਿਧਾਇਕ ਦੀ ਫੋਟੋ ਨਹੀਂ ਲਾਈ ਗਈ।
ਨਹੀਂ ਸੀ।
ਅਰਸ਼ ਸੱਚਰ faridkot ਦਾ, ਜੋ ਹੁਣੇ ਹੁਣੇ ਥੋੜਾ ਟਾਈਮ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਜੁਆਇਨ ਕੀਤੇ ਆ, ਤਾਂ ਤਕਰੀਬਨ ਸਾਰੇ ਖੇਡ ਪ੍ਰਮੋਟਰਾਂ ਦੇ ਵਿੱਚ ਉਹ ਛਾਏ ਰਹੇ, ਸਾਰਿਆਂ ਕਲੱਬਾਂ ਦੇ ਵਿੱਚ ਉਹ ਜਾਂਦੇ ਰਹੇ, ਹਰੇਕ ਥਾਂ ਤੇ ਉਹ ਆਪਣੀ ਸ਼ਮੂਲੀਅਤ ਕਰਦੇ ਰਹੇ। ਤਾਂ ਸਭ ਤੋਂ ਵੱਡੀ ਗੱਲ, ਮੁੱਖ ਮੰਤਰੀ ਪੰਜਾਬ ਦੇ ਮੀਡੀਆ ਸਲਾਹਕਾਰ ਬਲਤੇਜ ਸਿੰਘ ਪੰਨੂ, ਉਹਨਾਂ ਨੂੰ ਉਹ faridkot ਲੈ ਆਉਂਦੇ ਆ, ਗੁਰੂ ਘਰ ਦੇ ਵਿੱਚ ਰਸੋਈ ਦਾ ਉਦਘਾਟਨ ਕਰ ਜਾਂਦੇ ਆ। ਵਿਧਾਇਕ ਸਾਹਿਬ ਨੂੰ ਕੰਨੋਂ ਕੰਨ ਖਬਰ ਨਹੀਂ, ਸਪੀਕਰ ਸਾਹਿਬ ਨੂੰ ਵੀ ਪਤਾ ਨਹੀਂ। ਜੇ ਦੋ ਟੁੱਕ ਗੱਲ ਕਰ ਲਈ ਜਾਵੇ ਤਾਂ ਕੁਲਤਾਰ ਸਿੰਘ ਸੰਧਵਾਂ ਤੇ ਅਰਸ਼ ਸੱਚਰ ਸਾਰਾ ਮੇਲਾ ਲੁੱਟ ਕੇ ਲੈ ਗਏ।
ਸਤਿ ਸ਼੍ਰੀ ਅਕਾਲ ਪੰਜਾਬੀ। ਜਿਵੇਂ ਤੁਹਾਨੂੰ ਪਤਾ ਹੀ ਹੈ, faridkot ਦੇ ਵਿੱਚ ਬਾਬਾ ਫਰੀਦ ਆਗਮਨ ਪੁਰਬ 19 ਤੋਂ 23 ਸਤੰਬਰ ਤੱਕ ਮਨਾਇਆ ਜਾਂਦਾ ਹੈ। ਬਾਬਾ ਫਰੀਦ ਆਗਮਨ ਪੁਰਬ ਨੂੰ ਲੈ ਕੇ ਹੀ ਆਪਾਂ ਵਿਸ਼ਲੇਸ਼ਣ ਕਰਾਂਗੇ। ਆਪਣੇ ਨਾਲ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ faridkot ਤੋਂ ਸਤੀਸ਼ ਬਾਂਬਾ ਪੱਤਰਕਾਰ ਉਹ ਰਹਿਣਗੇ, ਕਰਦੇ ਹਾਂ ਗੱਲਬਾਤ ਉਹਨਾਂ ਨਾਲ।
ਦੇਖੋ ਜਗਦੀਸ਼ ਜੀ, 5 ਰੋਜ਼ਾ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਹਰ ਸਾਲ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਪਤਾ ਹੀ ਹੈ, 19 ਤੋਂ 23 ਸਤੰਬਰ ਤੱਕ ਮਨਾਇਆ ਜਾਂਦਾ ਹੈ।
ਬਿਲਕੁਲ ਜੀ।
5 ਰੋਜ਼ਾ ਜਿਹੜਾ ਇਸ ਵਾਰ ਆਗਮਨ ਪੁਰਬ ਮਨਾਇਆ ਗਿਆ, ਤੁਸੀਂ ਬਹੁਤ ਵਧੀਆ ਕਿਹਾ ਵੀ ਇਸੇ 5 ਰੋਜ਼ਾ ਆਗਮਨ ਪੁਰਬ ਦੇ ਉੱਤੇ ਆਪਾਂ ਵਿਸ਼ਲੇਸ਼ਣ ਕਰਦੇ ਹਾਂ, ਇਹਦਾ ਨਿਚੋੜ ਕੱਢਦੇ ਹਾਂ ਵੀ 5 ਰੋਜ਼ਾ ਜਿਹੜਾ ਆਗਮਨ ਪੁਰਬ ਮਨਾਇਆ ਗਿਆ ਕਿਵੇਂ ਰਿਹਾ ਐਤਕੀ।
ਹੂੰ ਹੂੰ
ਇਸੇ ਸਾਰੇ ਵਿਸ਼ੇ ਤੇ ਆਪਣੀ ਗੱਲਬਾਤ ਹੋਊਗੀ। ਮੈਂ ਪੁਆਇੰਟ ਟੂ ਪੁਆਇੰਟ ਦਰਸ਼ਕਾਂ ਨੂੰ ਦੱਸੂਗਾ ਇਸ ਤੇ। ਦੇਖੋ, 5 ਰੋਜ਼ਾ ਜਿਹੜਾ ਆਗਮਨ ਪੁਰਬ 19 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਟਿੱਲਾ ਬਾਬਾ ਫਰੀਦ ਚੋਂ ਸਟਾਰਟ ਹੁੰਦਾ ਹੈ, ਤਾਂ ਉਸ ਤੋਂ ਬਾਅਦ ਸਾਰੇ ਪ੍ਰੋਗਰਾਮਾਂ ਦਾ ਆਰੰਭ ਹੋ ਜਾਂਦਾ ਹੈ।
ਸੁਖਮਨੀ ਸਾਹਿਬ ਦੇ ਪਾਠਾਂ ਦਾ ਆਰੰਭ ਹੋ ਜਾਂਦਾ।
ਆਰੰਭ ਹੋ ਜਾਂਦਾ ਹੈ ਜੀ। ਉਸ ਤੋਂ ਬਾਅਦ ਅਗਲੇ ਪ੍ਰੋਗਰਾਮ ਪੜਾਅ ਦਰ ਪੜਾਅ ਚੱਲਦੇ ਆ 23 ਤਰੀਕ ਤੱਕ। ਸਭ ਤੋਂ ਵੱਡੀ ਗੱਲ ਇੱਥੇ ਇਹ ਰਹੀ ਵੀ ਐਤਕੀ ਕੋਈ ਵੀ ਐਲਾਨ ਜੋ ਮੁੱਖ ਮੰਤਰੀ ਸਾਹਿਬ ਪੰਜਾਬ ਦੇ, ਹਰ ਵਾਰੀ ਇੱਕ ਰੀਤ ਬਣੀ ਹੋਈ ਹੈ ਵੀ faridkot ਦੇ ਵਿੱਚ ਆਉਂਦੇ ਆ ਤਾਂ ਕੁਝ faridkot ਡਿਵੈਲਪਮੈਂਟ ਲਈ ਦੇ ਕੇ ਜਾਂਦੇ ਆ।
ਬਿਲਕੁਲ ਬਿਲਕੁਲ।
ਐਤਕੀ ਨਹੀਂ ਆਏ, ਸਿਹਤਯਾਬ ਠੀਕ ਨਹੀਂ ਸੀ, ਨਹੀਂ ਆ ਸਕੇ।
ਹੂੰ ਹੂੰ
ਉਹਨਾਂ ਦੀ ਮਾਤਾ ਜੀ ਆਏ।
ਬਿਲਕੁਲ।
ਉਹ ਇੱਥੇ ਆਏ, ਮੀਡੀਆ ਤੋਂ ਵੀ ਮਤਲਬ ਟਿੱਲਾ ਬਾਬਾ ਫਰੀਦ 'ਚ ਹੀ ਸਿਰਫ 2 ਸਕਿੰਟ ਲਈ ਰੁਕੇ, ਤਾਂ ਕੋਈ ਮਤਲਬ ਬਹੁਤੀ ਗੱਲਬਾਤ ਨਹੀਂ ਹੋ ਸਕੀ, ਤਾਂ ਐਲਾਨ ਵੀ ਕੋਈ ਨਹੀਂ ਹੋਇਆ।
ਬਿਲਕੁਲ ਬਿਲਕੁਲ।
ਦੂਜੀ ਗੱਲ ਕਰਦੇ ਹਾਂ, ਪਾਰਟੀ ਦੀ ਆਪਸੀ ਕਾਂਟੋ ਕਲੇਸ਼ ਕਰਕੇ ਮੇਲਾ ਸਿਆਸਤ ਦੀ ਭੇਟ ਚੜ ਗਿਆ ਸਾਰਾ ਇਹ।
ਬਿਲਕੁਲ ਜੀ, ਬਿਲਕੁਲ।
ਦੇਖਿਆ ਜਾਵੇ ਤਾਂ ਦੂਜੇ ਇੱਕ ਇਸ ਦੇ ਵਿੱਚ ਹੋਰ ਵੱਡੀ ਗੱਲ ਆ ਗਈ, ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਮੈਂਬਰ ਪਾਰਲੀਮੈਂਟ ਦੇ ਵੇਲੇ ਪੂਰੇ ਦੇਸ਼ ਚੋਂ 4 ਸੀਟਾਂ ਆਈਆਂ ਸੀ।
ਬਿਲਕੁਲ।
ਤਾਂ ਉਹਨਾਂ 4 ਸੀਟਾਂ ਦੇ ਵਿੱਚੋਂ ਇੱਕ ਸੀਟ ਸੀ faridkot ਦੀ ਪ੍ਰੋਫੈਸਰ ਸਾਧੂ ਸਿੰਘ ਦੀ।
ਜੀ।
ਉਹਨਾਂ ਦੀ ਲੜਕੀ ਹੈ ਕੈਬਨਿਟ ਮੰਤਰੀ ਬਲਜੀਤ ਕੌਰ।
ਬਿਲਕੁਲ ਬਿਲਕੁਲ।
ਉਹਨਾਂ ਨੂੰ ਪੂਰੇ ਮੇਲੇ ਦੇ ਵਿੱਚੋਂ ਪ੍ਰਸ਼ਾਸਨ ਨੇ ਵੀ, ਸਮਾਜ ਸੇਵੀਆਂ ਨੇ ਵੀ, ਸੁਸਾਇਟੀਆਂ ਨੇ ਵੀ, ਕਲੱਬਾਂ ਨੇ ਵੀ, ਖੇਡਾਂ ਪ੍ਰਮੋਟਰਾਂ ਨੇ ਵੀ ਬਿਲਕੁਲ ਅਣਗੌਲਿਆ ਕਰਤਾ।
ਜੀ।
ਉਹਨਾਂ ਨੂੰ ਕਿਸੇ ਵੀ ਮੇਲੇ ਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਹੀ ਨਹੀਂ ਦਿੱਤਾ ਗਿਆ।
ਬਿਲਕੁਲ ਬਿਲਕੁਲ।
ਜੇ ਉਹ ਕੈਬਨਿਟ ਮੰਤਰੀ, ਜੇ ਉਹ ਬਲਜੀਤ ਕੌਰ ਕੈਬਨਿਟ ਮੰਤਰੀ ਕਿਸੇ ਮੇਲੇ 'ਚ ਸ਼ਿਰਕਤ ਕਰਦੇ ਜਾਂ ਆਉਂਦੇ, ਕੁਛ ਨਾ ਕੁਛ ਸਰਕਾਰ ਨਾਲ ਗੱਲਬਾਤ ਕਰਕੇ ਕਿਤੇ faridkot ਦੀ ਡਿਵੈਲਪਮੈਂਟ ਨੂੰ ਕੁਛ ਨਾ ਕੁਛ ਆ ਜਾਂਦਾ।
ਫੰਡ ਦੇ ਕੇ। ਬਿਲਕੁਲ।
ਉਹਨਾਂ ਨੂੰ ਅਣਗੌਲਿਆ ਕੀਤਾ ਗਿਆ, ਕਲੱਬਾਂ ਵੱਲੋਂ ਨਹੀਂ, ਪ੍ਰਸ਼ਾਸਨ ਵੱਲੋਂ ਵੀ।
ਹਾਂ।
ਪ੍ਰਸ਼ਾਸਨ ਨੇ ਵੀ ਕਿਸੇ ਪ੍ਰੋਗਰਾਮ 'ਚ ਸ਼ਿਰਕਤ ਉਹਨਾਂ ਦੀ ਨਹੀਂ ਦਿਖਾਈ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਮੌਜੂਦਾ ਵਿਧਾਇਕ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਦੋਨਾਂ ਦੇ ਫਲੈਕਸ ਬੋਰਡ ਲੱਗੇ, ਇਹਨਾਂ ਦੇ ਸਪੋਰਟਰਾਂ ਵੱਲੋਂ ਸ਼ਹਿਰ ਭਰ ਦੇ ਵਿੱਚ ਲਾਏ ਗਏ। ਜਿੱਥੇ ਜਿੱਥੇ ਗੁਰਦਿੱਤ ਸਿੰਘ ਸੇਖੋਂ ਦੇ ਫਲੈਕਸ ਬੋਰਡ ਲੱਗੇ, ਉਹਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਦੀ ਕਿਤੇ ਫੋਟੋ ਨਹੀਂ।
ਬਿਲਕੁਲ ਬਿਲਕੁਲ ਜੀ।
ਕਿਤੇ ਵੀ ਉਹਨਾਂ ਦਾ ਕੋਈ ਮਤਲਬ ਫੋਟੋ ਨਹੀਂ ਲਗਾਈ ਗਈ।
ਹਾਂ।
ਜਿੱਥੇ ਕਿਤੇ ਕੁਲਤਾਰ ਸਿੰਘ ਸੰਧਵਾਂ ਦੇ ਸਪੋਰਟਰਾਂ ਵੱਲੋਂ ਬਾਬਾ ਫਰੀਦ ਆਗਮਨ ਪੁਰਬ ਨੂੰ ਵਧਾਈਆਂ ਦੇਣ ਦੇ ਫਲੈਕਸ ਬੋਰਡ ਲਾਏ ਗਏ, ਉਹਦੇ ਵਿੱਚ ਗੁਰਦਿੱਤ ਸਿੰਘ ਸੇਖੋਂ ਮੌਜੂਦਾ ਵਿਧਾਇਕ ਦੀ ਫੋਟੋ ਨਹੀਂ ਲਾਈ ਗਈ।
ਬਿਲਕੁਲ। ਨਹੀਂ ਸੀਗੀ।
ਅਰਸ਼ ਸੱਚਰ faridkot ਦਾ, ਜੋ ਹੁਣੇ-ਹੁਣੇ ਥੋੜਾ ਟਾਈਮ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਜੁਆਇਨ ਕੀਤੇ ਆ, ਤਾਂ ਤਕਰੀਬਨ ਸਾਰੇ ਖੇਡ ਪ੍ਰਮੋਟਰਾਂ ਦੇ ਵਿੱਚ ਉਹ ਛਾਏ ਰਹੇ, ਸਾਰਿਆਂ ਕਲੱਬਾਂ ਦੇ ਵਿੱਚ ਉਹ ਜਾਂਦੇ ਰਹੇ, ਸਾਰੇ ਜੋ ਉਹਨਾਂ ਦੇ ਮਤਲਬ ਜਿਨ੍ਹਾਂ ਨਾਲ ਉਹ ਵਿਚਰਦੇ ਰਹੇ, ਹਰੇਕ ਥਾਂ ਤੇ ਉਹ ਆਪਣੀ ਸ਼ਮੂਲੀਅਤ ਕਰਦੇ ਰਹੇ। ਤਾਂ ਸਭ ਤੋਂ ਵੱਡੀ ਗੱਲ, ਮੁੱਖ ਮੰਤਰੀ ਪੰਜਾਬ ਦੇ ਮੀਡੀਆ ਸਲਾਹਕਾਰ ਬਲਤੇਜ ਸਿੰਘ ਪੰਨੂ, ਉਹਨਾਂ ਨੂੰ ਉਹ faridkot ਲੈ ਆਉਂਦੇ ਆ, ਗੁਰੂ ਘਰ ਦੇ ਵਿੱਚ ਰਸੋਈ ਦਾ ਉਦਘਾਟਨ ਕਰ ਜਾਂਦੇ ਆ। ਵਿਧਾਇਕ ਸਾਹਿਬ ਨੂੰ ਕੰਨੋਂ ਕੰਨ ਖਬਰ ਨਹੀਂ, ਸਪੀਕਰ ਸਾਹਿਬ ਨੂੰ ਵੀ ਪਤਾ ਨਹੀਂ, ਆ ਜਾਂਦੇ ਆ। ਉਸ ਤੋਂ ਬਾਅਦ ਉਹ ਕੁਝ ਗਰਾਊਂਡਾਂ ਦੇ ਵਿੱਚ ਜਾ ਕੇ ਉੱਥੇ ਮਤਲਬ ਉਹਨਾਂ ਦਾ ਸਨਮਾਨ ਚਿੰਨ੍ਹ ਵੀ, ਬਾਬਾ ਫਰੀਦ ਸੁਸਾਇਟੀ ਵੱਲੋਂ ਵੀ ਉਹਨਾਂ ਦਾ ਸਨਮਾਨ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕਲੱਬਾਂ ਵਾਲੇ ਵੀ ਸਨਮਾਨ ਚਿੰਨ੍ਹ ਦਿੰਦੇ ਆ। ਦੇਖੋ ਆਪਸੀ ਜਿਹੜੀ ਪਾਰਟੀ ਦਾ ਕਾਂਟੋ ਕਲੇਸ਼ ਕਿਸ ਹੱਦ ਤੱਕ ਵਧਿਆ ਹੋਇਆ,
ਹੂੰ ਹੂੰ ਹੂੰ
ਇਸ ਹੱਦ ਤੱਕ ਵੱਧ ਚੁੱਕਿਆ ਇਹਨਾਂ ਦਾ ਆਪਸੀ ਕਲੇਸ਼ ਵੀ ਆਪ ਮਤਲਬ faridkot ਦੇ 3 ਐਮਐਲਏ ਆ, ਤਿੰਨਾਂ ਐਮਐਲਏਆਂ ਦੀ ਆਪਸ ਦੇ ਵਿੱਚ ਜੇ ਗੱਲ ਕਰ ਲਓ, ਕਿਤੇ ਇੱਕ ਦੂਜੇ ਦੇ ਫਲੈਕਸ ਦੇ ਬੋਰਡ ਦੇ ਵਿੱਚ ਫੋਟੋ ਹੀ ਨਹੀਂ ਇਕੱਠਿਆਂ ਦੀ।
ਹੂੰ ਹੂੰ
ਅਰਸ਼ ਸੱਚਰ ਹੁਣੇ ਹੁਣੇ ਜੁਆਇਨ ਕੀਤੇ, ਕਾਂਗਰਸ ਨੂੰ ਛੱਡ ਕੇ ਹੁਣੇ ਜੁਆਇਨ ਕੀਤੇ, ਤਾਂ ਮੀਡੀਆ ਸਲਾਹਕਾਰ ਨਾਲ ਉਹ ਬਾਬਾ ਫਰੀਦ ਆਉਂਦੇ ਆ, ਨਤਮਸਤਕ ਹੁੰਦੇ ਆ, ਗੁਰਦੁਆਰਾ ਗੋਦੜੀ ਸਾਹਿਬ ਜਾਂਦੇ ਆ, ਕਲੱਬਾਂ ਨੂੰ ਲੈ ਕੇ ਨਾਲ ਜਾਂਦੇ ਆ।
ਕਾਂਗਰਸ ਨੂੰ ਛੱਡ ਕੇ ਆਏ ਆ।
ਜੇ ਦੋ ਟੁੱਕ ਗੱਲ ਕਰ ਲਈ ਜਾਵੇ ਤਾਂ ਕੁਲਤਾਰ ਸਿੰਘ ਸੰਧਵਾਂ ਤੇ ਅਰਸ਼ ਸੱਚਰ ਸਾਰਾ ਮੇਲਾ ਲੁੱਟ ਕੇ ਲੈ ਗਏ।
ਬਿਲਕੁਲ ਬਿਲਕੁਲ।
ਕੁਲਤਾਰ ਸਿੰਘ ਸੰਧਵਾਂ ਸਾਰੇ ਮੇਲੇ ਦੇ ਵਿੱਚ ਕਲੱਬਾਂ 'ਚ ਜੇ ਕਹਿ ਲਈਏ ਆਪਾਂ ਖੇਡਾਂ 'ਚ, ਸਮਾਗਮਾਂ ਦੇ ਵਿੱਚ ਫੁੱਲ ਸ਼ਿਰਕਤ ਕੀਤੀ ਉਹਨਾਂ ਨੇ।
ਬਿਲਕੁਲ, ਇਨਾਮ ਵਜੋਂ ਰਾਸ਼ੀ ਵੀ ਦਿੰਦੇ ਰਹੇ ਉੱਥੇ, ਫੰਡ ਵੀ ਦਿੱਤੇ ਦਿੱਤੇ, ਬਿਲਕੁਲ ਬਿਲਕੁਲ।
ਇਨਾਮ ਵਜੋਂ ਫੰਡ ਵੀ ਦਿੱਤੇ ਉਹਨਾਂ ਨੇ, ਹੌਸਲਾ ਅਫਜ਼ਾਈ ਕੀਤੀ, ਕਿਉਂਕਿ ਉਹ ਕਹਿੰਦੇ ਵੀ ਸਾਡੀ ਸਰਕਾਰ ਦਾ ਮਕਸਦ ਹੀ ਹੈ ਖੇਡਾਂ ਨੂੰ ਪ੍ਰਮੋਟ ਕਰਨਾ, ਤਾਂ ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਕੁਛ ਨਾ ਕੁਛ ਉਹਨਾਂ ਕਲੱਬਾਂ ਨੂੰ, ਖੇਡਾਂ ਵਾਲਿਆਂ ਨੂੰ, ਨੌਜਵਾਨਾਂ ਨੂੰ, ਖਿਡਾਰੀਆਂ ਨੂੰ, ਦਸਤਾਰ ਮੁਕਾਬਲੇ ਵਾਲਿਆਂ ਨੂੰ, ਸਮਾਗਮ ਵਾਲਿਆਂ ਨੂੰ, ਕਵੀ ਸੰਮੇਲਨ ਦੇ ਵਿੱਚ ਉਹ ਸ਼ਿਰਕਤ ਕੀਤੀ, ਪੁਸਤਕ ਮੇਲੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ।
ਹਾਂ, ਉਹਨਾਂ ਨੇ ਉਤਸ਼ਾਹ ਕਰ।
ਬੇਸ਼ੱਕ ਸਰਕਾਰੀ ਸਮਾਗਮਾਂ ਦੇ ਵਿੱਚ ਉਹ ਘੱਟ ਗਏ, ਪਰ ਫਿਰ ਵੀ ਉਹਨਾਂ ਨੇ ਸ਼ਿਰਕਤ ਕੀਤੀ, ਹਰ ਥਾਂ ਤੇ ਉਹ ਸ਼ਿਰਕਤ ਕਰਦੇ ਰਹੇ। ਮੇਲਾ ਦੋ ਟੁੱਕ ਜੇ ਗੱਲ ਕੀਤੀ ਜਾਵੇ, ਕੁਲਤਾਰ ਸਿੰਘ ਸੰਧਵਾਂ ਤੇ ਅਰਸ਼ ਸੱਚਰ ਲੁੱਟ ਕੇ ਲੈ ਗਏ।
ਬਿਲਕੁਲ ਬਿਲਕੁਲ ਜੀ।
ਪੂਰੀ ਸ਼ਮੂਲੀਅਤ ਰਹੀ, ਫਰੀਦਕੋਟੀਏ ਬਾਗੋ ਬਾਗ ਰਹੇ
ਬਿਲਕੁਲ ਜੀ, ਬਿਲਕੁਲ।
ਵੀ ਉਹਨਾਂ ਨੂੰ ਉੱਥੇ ਉਹ ਪਹੁੰਚੇ, ਜਿੱਥੇ ਵੀ ਕਿਤੇ ਉਹਨਾਂ ਦੀ ਡਿਊਟੀ ਲੱਗੀ ਤਾਂ ਉਹ ਪਹੁੰਚੇ, ਹਰ ਥਾਂ ਦੇ ਉੱਤੇ ਗਏ।
ਹੂੰ ਹੂੰ ਹੂੰ
ਕੈਬਨਿਟ ਮੰਤਰੀ ਨੂੰ ਬਿਲਕੁਲ ਸਮਾਗਮਾਂ ਦੇ ਵਿੱਚ ਇੱਕੋ ਇੱਕ ਕੈਬਨਿਟ ਮੰਤਰੀ faridkot ਦੇ ਜੰਮਪਲ ਹੈ, ਕੈਬਨਿਟ ਮੰਤਰੀ ਬਲਜੀਤ ਕੌਰ, ਉਹਨਾਂ ਨੂੰ ਬੁਲਾਇਆ ਨਹੀਂ ਗਿਆ ਕਿਸੇ ਸਮਾਗਮ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਇਹਨਾਂ ਪ੍ਰੋਗਰਾਮਾਂ ਦੀ, ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰੋਗਰਾਮ ਕਰਾਏ ਗਏ ਆ, ਬੇਸ਼ੱਕ ਇੱਕ ਦੋ ਪ੍ਰੋਗਰਾਮਾਂ ਦੇ ਉੱਤੇ ਵਿਧਾਇਕ ਤੇ ਸਪੀਕਰ ਇਕੱਠੇ ਦਿਖੇ, ਇੱਕ ਦੋ ਪ੍ਰੋਗਰਾਮਾਂ ਦੇ ਵਿੱਚ ਉਹ ਇਕੱਠੇ ਦਿਖੇ, ਪਰ ਆਪਸੀ ਦੂਰੀ ਬਹੁਤ ਦੂਰ, ਇਕੱਠੇ ਜ਼ਰੂਰ ਬੈਠੇ ਆ ਪਰ ਦਿਲ ਦੀਆਂ ਦੂਰੀਆਂ ਦਿਖੀਆਂ, ਸਾਫ਼ ਦਿਖੀਆਂ ਇਸ ਪ੍ਰੋਗਰਾਮ ਦੇ ਵਿੱਚ, ਇਸ 5 ਰੋਜ਼ਾ ਮੇਲੇ ਦੇ ਵਿੱਚ।
ਹਾਂ ਹਾਂ, ਬਿਲਕੁਲ। ਹੂੰ ਹੂੰ ਦਿਲ ਦੀਆਂ ਦੂਰੀਆਂ ਸੀਗੀਆਂ। ਹੂੰ
ਫਰੀਦਕੋਟੀਏ ਇਸ ਗੱਲੋਂ ਨਿਰਾਸ਼ ਦਿਖਾਈ ਦਿੱਤੇ ਵੀ ਬੜੀ ਧੂਮ-ਧਾਮ ਨਾਲ ਅਸੀਂ ਇਹ ਮੇਲਾ ਮਨਾਉਂਦੇ ਆ, ਬਹੁਤ ਵਧੀਆ ਇਸ ਮੇਲੇ ਦੇ ਵਿੱਚ ਸਾਰੇ ਪ੍ਰੋਗਰਾਮ ਰੱਖੇ ਜਾਂਦੇ ਆ।
ਹੂੰ
28 ਤਰੀਕ ਅੱਜ ਸਤੰਬਰ ਦੀ, 29 ਤਰੀਕ ਨੂੰ ਇਹ ਮੇਲਾ ਸਮਾਪਤ ਹੋ ਜਾਊਗਾ, ਕਰਾਫਟ ਮੇਲਾ ਚੱਲ ਰਿਹਾ।
ਹੂੰ
ਇਸ ਕਰਕੇ ਇਸ ਤੇ ਵਿਸ਼ਲੇਸ਼ਣ ਕਰਨਾ ਜ਼ਰੂਰੀ ਸੀ ਵੀ ਮੇਲੇ ਚੋਂ ਕੀ ਖੱਟਿਆ ਤੇ ਕੀ ਪਾਇਆ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਜੇ ਆਪਾਂ ਮੇਲੇ ਤੇ ਹੀ ਰਹੀਏ ਤਾਂ ਮੇਲੇ ਦੇ ਉੱਪਰ ਕੁਝ ਵੀ ਐਤਕੀ ਇਸ ਤਰ੍ਹਾਂ ਦਾ ਫਰੀਦਕੋਟੀਆਂ ਦੇ ਹੱਥ ਨਹੀਂ ਲੱਗਾ। ਸਾਰੇ ਡਿਵਾਈਡਰ ਰੰਗ ਤੋਂ ਅੱਧੇ ਕੀਤੇ, ਅੱਧੇ ਰਹਿ ਗਏ, ਕੋਈ ਡਿਵਾਈਡਰ ਚੰਗੀ ਤਰ੍ਹਾਂ ਰੰਗ ਨਹੀਂ ਹੋਇਆ, ਕੋਈ ਸੜਕਾਂ ਨਹੀਂ ਬਣੀਆਂ ਪੂਰੀਆਂ ਪ੍ਰੋਪਰ ਕਹਿ ਲਈਏ, ਕੋਈ ਚੌਂਕ ਪੂਰੀ ਤਰ੍ਹਾਂ ਨਹੀਂ ਸਜਾਏ ਗਏ।
ਹੂੰ
faridkot ਦੀਆਂ ਵਿਰਾਸਤੀ ਇਮਾਰਤਾਂ ਕਿੰਨੀਆਂ ਹੋਣਗੀਆਂ? ਤੁਸੀਂ 17 ਸਾਲਾਂ ਤੋਂ faridkot 'ਚ ਪੱਤਰਕਾਰੀ ਕਰ ਰਹੇ ਹੋ, ਗਿਣਤੀ ਚੁਣਤੀ ਦੀਆਂ ਇਮਾਰਤਾਂ 8 ਨਾ 10 ਹੋਣਗੀਆਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, 8-10 ਹੀ ਹੈ।
ਇੱਕ ਵੀ ਇਮਾਰਤ ਦੇ ਉੱਪਰ ਲੜੀਆਂ ਨਹੀਂ ਲਾਈਆਂ ਗਈਆਂ, ਇੱਕ ਵੀ ਇਮਾਰਤ ਦੇ ਉੱਪਰ ਕੋਈ ਫੁੱਲ ਨਹੀਂ ਲਾਏ ਗਏ।
ਹੂੰ
ਇੱਥੋਂ ਤੱਕ ਕਿ faridkot ਦਾ ਮੇਨ ਜਿਹੜਾ ਘੰਟਾ ਘਰ ਚੌਂਕ ਹੈ,
ਹੂੰ ਉੱਥੇ ਲੜੀਆਂ ਲਾਈਆਂ, ਜਗੀਆਂ ਨਹੀਂ।
ਉਹ ਜਗੀਆਂ ਨਹੀਂ, ਉੱਥੇ ਲੜੀਆਂ ਲਾਈਆਂ 2 ਦਿਨ ਜਗੀਆਂ ਹੀ ਨਹੀਂ ਉਹ।
ਹਾਂ ਹਾਂ, ਜਗਾਈਆਂ ਨੀ। ਬਾਕੀ ਛੱਡ ਕੇ ਭੱਜ ਗਏ।
ਸੜਕਾਂ ਜਿਹੜੀਆਂ ਉਹਨਾਂ ਦੇ ਉੱਪਰ ਪੱਚ ਲਾਏ ਗਏ, ਕਿੰਨਾ ਮਜ਼ਾਕ ਉੱਡਿਆ ਉਸ ਚੀਜ਼ ਦਾ, ਹਨਾ।
ਹਾਂ, ਬਿਲਕੁਲ ਬਿਲਕੁਲ।
ਮਤਲਬ ਕੁਛ ਵੀ ਮੇਲੇ ਨੂੰ ਲੈ ਕੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਸਾਹਮਣੇ ਨਹੀਂ ਆਈ ਵੀ ਬਹੁਤ ਪ੍ਰਸ਼ਾਸਨ ਕਹਿ ਲਓ ਜਾਂ ਸੱਤਾਧਾਰੀ ਸਰਕਾਰ ਕਹਿ ਲਓ, ਬਹੁਤ ਜ਼ੋਰ ਲਾ ਕੇ ਤੇ ਬਹੁਤ ਵਧੀਆ ਪੱਧਰ ਤੇ ਇਸ ਮੇਲੇ ਨੂੰ ਮਨਾਉਣ ਲਈ ਜੀ ਜਾਨ ਲਾ ਰਹੀ ਹੈ।
ਹੂੰ
ਕੋਈ ਇਸ ਪਾਸੇ ਇਸ ਦਾ ਧਿਆਨ ਨਹੀਂ ਸੀ। ਠੀਕ ਹੈ, ਕੁੱਲ ਮਿਲਾ ਕੇ ਇਹ ਮੇਲਾ ਐਤਕੀ ਫਿਰ ਸਿਆਸਤ ਦੀ ਭੇਟ ਚੜ੍ਹ ਗਿਆ, ਕੋਈ ਧਿਆਨ ਨਹੀਂ ਦਿੱਤਾ ਗਿਆ, ਕੋਈ ਕੁਛ ਨਹੀਂ ਗਿਆ ਇਸ ਮੇਲੇ ਵੱਲੀ।
ਹੂੰ।
ਰਲ ਮਿਲ ਕੇ ਮੇਲਾ 19 ਤੋਂ 23 ਸਤੰਬਰ ਤੱਕ ਅਗਲੇ ਪੜਾਅ ਵੱਲੀ ਵੱਧਦਾ ਹੋਇਆ ਸਮਾਪਤ ਹੋ ਗਿਆ। ਧੰਨਵਾਦ ਜੀ।